ਇੱਕ ਬੀਤੇ ਦਿਨੀ ਤੁਹਾਡੇ ਪਿੰਡ ਦਾ ਮਾਮਲਾ ਹੋਇਆ, ਨਹਿਰ ਦਾ ਜਿਹੜਾ ਕਾਂਡ ਹੋਇਆ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਇਹੀ ਕਹਾਂਗੇ ਵੀ ਨੈਣਾ ਦੇਵੀ ਤੋਂ ਨਾ ਮੱਥਾ ਟੇਕ ਕੇ ਸਾਡੇ ਸ਼ਰਧਾਲੂ ਉਨੱਤੀ ਸਵਾਰੀਆਂ ਸੀਗੀਆਂ ਉਹਦੇ ਵਿੱਚੋਂ, ਜਿਹੜੀਆਂ ਕਿ ਜਗੇੜੇ ਪੁਲ ਤੋਂ ਡੇਢ ਕਿਲੋਮੀਟਰ ਪਿੱਛੇ ਹਾਦਸਾਗ੍ਰਸਤ ਹੋ ਗਏ ਉਹਦੇ ਵਿੱਚ, ਨਹਿਰ ਦੇ ਵਿੱਚ। ਉਹਦੇ ਵਿੱਚੋਂ ਦਸ ਬੰਦਿਆਂ ਦੀ ਡੈਥ ਹੋ ਗਈ, ਜਿਹਦੇ ਵਿੱਚ ਤਿੰਨ ਬੱਚੇ ਸੀਗੇ ਛੋਟੇ ਉਮਰ ਦੇ, ਤੇ ਬਾਕੀ ਡੈੱਡ ਬੋਡੀਆਂ ਸੀਗੀਆਂ। ਅੱਠ ਡੈੱਡ ਬੋਡੀਆਂ ਸਾਨੂੰ ਇੱਕ ਦਿਨ ਮਿਲੀਆਂ, ਇੱਕ ਡੈੱਡ ਬੋਡੀ ਇੱਕ ਦਿਨ ਮਿਲੀ, ਇੱਕ ਡੈੱਡ ਬੋਡੀ ਕੱਲ੍ਹ ਮਿਲੀ ਆ, ਉਹਦਾ ਸੰਸਕਾਰ ਅੱਜ। ਦਸੇ ਡੈੱਡ ਬੋਡੀਆਂ ਮਿਲ ਗਈਆਂ, ਕੰਪਲੀਟ ਹੋ ਗਿਆ।
ਭੋਗ ਪੁੱਛ ਲਈ।
ਇਹ ਅ, ਉਹਨਾਂ ਦਾ ਭੋਗ ਕਿਹੜੇ ਦਿਨ ਦਾ ਜੀ?
ਉਹਨਾਂ ਦਾ ਭੋਗ ਹੈਗਾ ਸੱਤ ਤਰੀਕ ਦਿਨ ਵੀਰਵਾਰ ਦਾ ਗੁਰਦੁਆਰਾ ਸਾਹਿਬ ਦੇ ਵਿੱਚ। ਉਹਨਾਂ ਦੇ ਜਿਹੜੇ ਭੋਗ ਨੇ ਨਾ, ਸਾਰੇ ਪਿੰਡ ਨੇ ਇਕੱਠੇ, ਨਗਰ ਨੇ ਇਕੱਠੇ ਹੋ ਕੇ ਇੱਕ ਮਹਾਰਾਜ ਪ੍ਰਕਾਸ਼ ਕਰਕੇ ਇੱਕੋ ਹੀ ਭੋਗ ਪਾਉਣਾ ਸਾਰੇ।
ਪਤਾ ਲੱਗਿਆ ਵੀ ਕਈ ਘਰਾਂ ਦੇ ਇਹੋ ਜਿਹਾ ਸੀ ਜਿਨ੍ਹਾਂ ਦੇ ਘਰ ਬਰਬਾਦ ਹੋਏ, ਘਰ ਦੇ ਘਰ ਉੱਜੜ ਗਏ।
ਸਾਡੇ ਨਾ ਤਿੰਨ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ। ਇੱਕ ਦੀ ਸੀਗੀ ਮਾਂ, ਦੋ ਬੇਟੇ, ਇੱਕ ਚਾਰ ਸਾਲ ਦਾ, ਇੱਕ ਅੱਠ ਸਾਲ ਦਾ।
ਸਰਕਾਰ ਵੱਲੋਂ ਕੋਈ ਐਲਾਨ ਹੋਇਆ ਮਦਦ ਦਾ?
ਨਹੀਂ, ਸਰਕਾਰ ਵੱਲੋਂ ਕੋਈ ਐਲਾਨ ਨਹੀਂ ਹੋਇਆ ਹੈਗਾ ਜੀ। ਐਮਐਲਏ ਸਾਹਿਬ ਆਇਆ ਸੀਗਾ, ਉਹਨੇ ਉਹਦੇ ਕੋਈ ਐਲਾਨ ਨਹੀਂ ਕਰਿਆ ਵੀ ਜਾਂ ਅਸੀਂ ਭਗਵੰਤ ਮਾਨ ਨਾਲ ਗੱਲ ਕਰੀ ਆ ਜਾਂ ਨਾ ਕਰੀ ਆ, ਤੇ ਕੋਈ ਇਹੋ ਜਿਹਾ ਅਖਬਾਰ ਦੇ ਵਿੱਚ ਵੀ ਸਰਕਾਰ ਤਰਫੋਂ ਕੋਈ ਬਿਆਨ ਨਹੀਂ ਆਇਆ ਹੈਗਾ ਵੀ ਅਸੀਂ ਇਸ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ ਜਾਂ ਇਹਨਾਂ ਬੰਦਿਆਂ ਨੂੰ ਇੱਕ ਇੱਕ ਕੋਈ ਨੌਕਰੀ ਦੇਵਾਂਗੇ।
ਤੇ ਉਹ ਸਰਕਾਰ ਨੇ, ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਕਿਸੇ ਦੀ ਮੁਰਗੀ ਮਰੂ ਤਾਂ ਵੀ ਪੈਸੇ ਦੇਵਾਂਗੇ। ਇਹ ਤਾਂ ਫਿਰ ਵੀ ਜਾਨਾਂ ਨੇ ਆਪਣੀਆਂ ਜਿਹੜੀਆਂ ਨੇ, ਇਨਸਾਨ ਨੇ।
ਇਹਦੇ ਵਿੱਚ ਸਾਡੀ ਉਮਰ ਘੱਟੋ ਘੱਟ ਛਿਆਲੀ ਸੰਤਾਲੀ ਸਾਲ ਦੀ ਹੋ ਗਈ। ਇਹੋ ਜਿਹਾ ਅਸੀਂ ਤਾਂ ਕੋਈ ਵਾਕਾ ਦੇਖਿਆ ਹੀ ਹੈ ਨਹੀਂ ਵੀ ਐਡਾ ਵੱਡਾ ਹਾਦਸਾ ਹੋਇਆ ਹੋਵੇ, ਸਰਕਾਰ ਚੁੱਪ ਕਰਕੇ ਬੈਠੀ ਹੋਵੇ। ਜਿਹਦੇ ਸਰਕਾਰ ਤੇ ਭਗਵੰਤ ਮਾਨ ਦੀ ਇੱਕ ਵੀ ਜੂੰ ਨਹੀਂ ਸਰਕੀ ਹੈਗੀ, ਨਾ ਉਹਦਾ ਕੋਈ ਐਲਾਨ ਆਇਆ, ਨਾ ਉਹਨੇ ਕੋਈ ਆਪਦਾ ਐਮਐਲਏ ਜਾਂ ਕੋਈ ਵੱਡਾ ਮਿਨਿਸਟਰ ਭੇਜ ਕੇ ਇਹਦੀ ਜਾਂਚ ਕਰਾਈ।
ਮੰਗ ਕੀ ਕਰੋਗੇ ਸਰਕਾਰ ਤੋਂ?
ਮੰਗ ਤਾਂ ਅਸੀਂ ਕਰਦੇ ਹਾਂ, ਇਹੀ ਕਰਦੇ ਹਾਂ ਵੀ ਇਹਨਾਂ ਦੇ ਜਿਹਨਾਂ ਬੰਦਿਆਂ ਦੀ ਡੈਥ ਹੋ ਗਈ, ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਮੁਆਵਜ਼ਾ ਦੇਵੇ, ਹੋ ਸਕਿਆ ਉਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਦੀ ਵੀ ਵਿਉਂਤਬੰਦੀ ਕਰਕੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਵੇ, ਕਿਉਂਕਿ ਜਿਹੜੇ ਪਰਿਵਾਰ ਨੇ ਸਾਰੇ ਐਸੀ ਭਾਈਚਾਰਾ, ਗਰੀਬ ਪਰਿਵਾਰ ਨੇ।
ਠੀਕ ਹੈ, ਓਕੇ ਜੀ।